ਤੂੰ ਮੇਰਾ ਉੱਥੋਂ ਉੱਥੋਂ ਕੱਢ ਲੈ ਬਲੱਡ ਨਰਸੇ ਨੀ, ਜਿੱਥੋਂ ਜਿੱਥੋਂ ਮਰ ਜਾਣੀ ਦਾ ਪਿਆਰ ਬੋਲਦਾ। ਉੱਥੋਂ ਉੱਥੋਂ ਕੱਢ ਲੈ ਬਲੱਡ ਨਰਸੇ ਨੀ, ਜਿੱਥੋਂ ਜਿੱਥੋਂ ਮਰ ਜਾਣੀ ਦਾ ਪਿਆਰ ਬੋਲਦਾ। ਪੂਰੀ ਹੋਣੀ ਨੀ ਕਦੇ ਵੀ ਰਹੇਗੀ ਦਿਲ ਵਿੱਚ ਰੀਝ ਨੀ, ਮੈਂ ਇਸ਼ਕੇ ਦਾ ਰੋਗੀ, ਟਾਈਫਾਇਡ ਦਾ ਮਰੀਜ਼ ਨੀ। ਇੱਕੋ ਹੀ ਸੀ ਚਿਹਰਾ ਜਿਹਨੂੰ ਰੂਹ ਤੋਂ ਸੀ ਚਾਹੁੰਦਾ, ਦੂਜੀ ਕੋਟਲੀ ਵਾਲੇ ਦੇ ਕੋਈ ਦਿਲ ਦੇ ਕਰੀਬ ਨੀ। ਉਹਦਿਆਂ ਦੁੱਖਾਂ ਨੇ ਬੜੇ ਅੱਖਰ ਲਿਖਾਏ, ਲੋਕੀ ਆਖਦੇ ਤੇਰੇ ਚੋਂ ਕਲਾਕਾਰ ਬੋਲਦਾ। ਤੂੰ ਮੇਰਾ ਉੱਥੋਂ ਉੱਥੋਂ ਕੱਢ ਲੈ ਬਲੱਡ ਨਰਸੇ ਨੀ, ਜਿੱਥੋਂ ਜਿੱਥੋਂ ਮਰ ਜਾਣੀ ਦਾ ਪਿਆਰ ਬੋਲਦਾ। ਉੱਥੋਂ ਉੱਥੋਂ ਕੱਢ ਲੈ ਬਲੱਡ ਨਰਸੇ ਨੀ, ਜਿੱਥੋਂ ਜਿੱਥੋਂ ਮਰ ਜਾਣੀ ਦਾ ਪਿਆਰ ਬੋਲਦਾ।